ਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ শাਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ ਪਰ ਮੈਂ ਇੱਕ ਐਸ ਸੀ ਭਾਈਚਾਰੇ ਚੋਂ ਹਾਂ ਗਾਲਾਂ ਕੱਢਦੇ ਤੁਸੀਂ ਸਾਲ ਕਿਹੜੀ ਗੱਲੋਂ ਗਾਲਾਂ ਕੱਢਦੇ ਹੋ ਤਾਲੀਵਾਦ ਸਾਹਿਬ ਕਿਹੜਾ ਗਾਲਾਂ ਕੱਢਦੇ ਹੋ ਕਿਉਂ ਗਾਲਾਂ ਕੱਢਦੇ ਹੋ ਤੁਸੀਂ ਕਿਹੜਾ ਕੱਢੂੰਗਾ ਕਿਹੜਾ ਕੱਢੂੰਗਾ ਜੀ ਗਾਲਾਂ ਕੱਢੂੰਗਾ ਕਿਹੜੇ ਗਾਲਾਂ ਬੈਠੋ ਸਾਰੇ ਬੈਠੋ ਬੈਠੋ ਸਾਰੇ ਬੈਠੋ ਪਲੀਜ਼ ਬੈਠੋ ਤੁਸੀਂ ਬੈਠੋਗੇ ਬੈਠੋ ਪਲੀਜ਼ ਮੈਨੂੰ ਲੱਗਦਾ ਜਿਆਦਾ ਥੱਕ ਗਿਆ ਹੋ ਤੁਸੀਂ ਹੈਂਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗਲਤੀ ਹਾਂਜੀ ਤੇ ਤੁਸੀਂ ਅੱਗੇ ਚੇਅਰ ਤੇ ਬਹਿ ਜਾਓ ਜਾਓ ਬੈਠੋ ਬੈਠੋ ਪਲੀਜ਼ ਮੈਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ ਪਰ ਮੈਂ ਇੱਕ ਐਸਸੀ ਭਾਈਚਾਰੇ ਚੋਂ ਹਾਂ ਬਾਬਾ ਸਾਹਿਬ ਭੀਮrao ਅੰਬੇਦਕਰ ਦੇ ਸੰਵਿਧਾਨ ਦੇ ਨਾਲ ਮੈਂ ਐਮਐਲਏ ਬਣਿਆ ਕਿਸੇ ਪਿਓ ਦੇ ਕਿਸੇ ਦੇ ਜ਼ੰਗੀਰਦਾਰ ਦੇ ਪੈਸਿਆਂ ਦੇ ਨਾਲ ਮੈਂ ਐਮਐਲਏ ਨਹੀਂ ਬਣਿਆ ਤੇ ਜੇ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਕਹਿੰਦਾ ਕਿ ਹਾਂ ਮੈਂ ਗਾਲ ਕੱਢੀ ਆ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਇਸ ਤੋਂ ਮਾਰੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਸਪੀਕਰ ਸਾਹਿਬ ਤੁਸੀਂ ਇੱਕ ਨਿਆਂ ਦੀ ਕੁਰਸੀ ਦੇ ਉੱਤੇ ਬੈਠੇ ਹੋ ਔਰ ਅੱਜ ਤੁਸੀਂ ਜੇ ਇੱਕ ਦਲਤ ਦੇ ਨਾਲ ਨਿਆਂ ਨਹੀਂ ਕਰ ਸਕਦੇ ਤਾਂ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ 35% ਦਲਤ ਹੈ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਜੇ ਸਭ ਤੋਂ ਵੱਡੇ ਪਵਿੱਤਰ ਮੰਦਰ ਦੇ ਵਿੱਚ ਜੇ ਉਹਨੂੰ ਗਾਲ ਕੱਢੀ ਜਾਵੇ ਤੇ ਉਹਦੇ ਵਿੱਚ ਵੀ ਚੁੱਪ ਕਰ ਜੋ ਬੈਠ ਜਾਓ ਕਿਹਾ ਜਾਵੇ ਜੇ ਕਿਸ ਪਵਿੱਤਰ ਮੰਦਰ ਦੇ ਵਿੱਚ ਸਿੱਖਾਂ ਦੇ 12 ਵੱਜ ਗਏ ਕਹਿਣ ਦੇ ਉੱਤੇ ਜੇ ਅਸੀਂ ਉਸ ਗੱਲ ਨੂੰ ਚੱਕੀਏ ਵਿਰੋਧੀ ਧਿਰ ਦਾ ਨੇਤਾ ਸਿੱਖਾਂ ਦੇ 12 ਵਜਾਵੇ ਤੇ ਤੁਸੀਂ ਕਹੋਗੇ ਭਾਈ ਬੈਠ ਜਾਓ ਕੋਈ ਗੱਲ ਨਹੀਂ ਐ ਮੈਂ ਕਹਿੰਨਾ ਫਿਰ ਭਾਈ ਸਾਹਿਬ ਸਪੀਕਰ ਸਾਹਿਬ ਮੈਂ ਦੋਵੇਂ ਹੱਥ ਜੋੜ ਕੇ ਆਪਣੀ ਸੀਟ ਦੇ ਉੱਤੇ ਬੈਠਣ ਲੱਗਿਆ ਕਿਉਂਕਿ ਇੱਥੇ ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਦਲਤਾਂ ਨੂੰ ਇਸ ਮਾਨਯੋਗ ਪਵਿੱਤਰ ਸਦਨ ਦੇ ਵਿੱਚ ਵੀ ਸਾਨੂੰ ਇਨਸਾਫ ਨਹੀਂ ਮਿਲਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਗਸਪੁਰਾ ਸਾਹਿਬ ਮੈਂ ਜਿਹੜੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਉਸ ਸਮੇਂ ਮੰਤਰੀ ਸਾਹਿਬ ਬੋਲ ਰਹੇ ਸੀ ਜੇਕਰ ਉਸ ਸਮੇਂ ਪਾ ਤੁਹਾਨੂੰ ਗੱਲ ਬੁਲਾਉਂਦੇ ਤਾਂ ਉਹ ਗੱਲ ਕਿਸੇ ਤਨਪੱਤਨ ਨਹੀਂ ਲੱਗਣੀ ਸੀ ਜਿਹੜੀ ਉਹਨਾਂ ਨੇ ਗਾਲ ਕੱਢੀ ਆ ਉਹਨਾਂ ਦਾ ਆਪਾਂ ਨੋਟਿਸ ਲੈਣਾ ਤੇ ਜਿਹੜਾ ਉਹਨਾਂ ਨੇ ਤੁਹਾਡੇ ਪਿਓ ਬਾਰੇ ਵੀ ਕੁਝ ਕਿਹਾ ਉਹਦਾ ਵੀ ਨੋਟਿਸ ਲੈਣਾ ਹੈ ਹਾਂਜੀ ਜੀ ਜੀ ਨੇ ਇਹਨਾਂ ਨੇ ਉਹ ਕਿਹਾ ਸਾਰਾ ਨੋਟਿਸ ਲੈਣਾ ਪਰ ਜੇਕਰ ਤਨਪੱਤਨ ਲਾਣੀ ਹੈ ਤਾਂ ਕਿਸੇ ਇੱਕ ਤਾਇ ਕਾਇਦੇ ਤੇ ਇੱਕ ਤਰੀਕੇ ਨਾਲੇ ਲੱਗਣੀ ਹੈ ਜੀ ਦੱਸੋ ਹਾਂਜੀ ਮਤ ਸਾਬ ਮੇਰੀ ਬੇਨਤੀ ਇਹ ਹੈ ਕਿ ਦੋਵੇਂ ਮੁੱਦੇ ਹੋਏ ਹੈ ਦੋਵੇਂ ਮੁੱਦੇ ਬੜੇ ਸਵੇਦ ਨਸੀਲ ਨੇ ਇੱਕ ਅਸੀਂ ਪਾਸ ਕਰ ਲਿਆ ਬਹਿਸ ਕਰ ਲਈ ਭਾਵੇਂ ਉਸ ਬਹਿਸ ਦੇ ਅੰਦਰ ਵੀ ਕੋਈ ਤਲਕੀਆਂ ਹੋਈਆਂ ਜੋ ਵੀ ਹੋਇਆ ਦੂਸਰਾ ਮੁੱਦਾ ਵੀ ਪੰਜਾਬ ਦੇ ਜਨਮਾਂਸ ਨਾਲ ਜੁੜਿਆ ਮਤਲਬ ਮੈਨੂੰ ਅਫਸੋਸ ਇਸ ਗੱਲ ਦਾ ਤੁਸੀਂ ਬਾਹਰ ਜਾਣਾ ਆਫ ਦਿ ਰਿਕਾਰਡ ਜੋ ਮਰਜੀ ਕਾ ਲੋ ਵੈਸੇ ਆਸ ਵੀ ਕੀ ਕਰੀਏ ਜਿਹੜੇ ਆਪਣੇ ਸੀਐਮ ਨੂੰ ਪੈਰ ਦੀ ਜੁੱਤੀ ਕਹਿੰਦੇ ਸਿਰ ਤੇ ਹਵਾਲਤੀ ਜਿਹੜੇ ਆਪਣੇ ਸੀਐਮ ਨੂੰ ਕਹਿੰਦੇ ਆ ਵੀ ਉਹ ਦੇਸੀ ਟੂਆ ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ ਤੁਸੀਂ ਕਿਸੇ ਨੂੰ ਮਾਰਿਆ ਕਹਦੇ ਹੋ ਚੰਗਾ ਕਹਦੇ ਹੋ ਕਿਸੇ ਦੇ ਬਾਪ ਬਾਰੇ ਇੱਥੇ ਮਲਕਿਆ ਜਾਵੇ ਮੈਂ ਚਸ ਹੁੰਦੇ ਨਵਾਰ ਮੈਂ ਸੁਣਿਆ ਨਾ ਪਰ ਆਪ ਐਡਮਿਟ ਕਰਦੇ ਆ ਮੰਤਰੀ ਸਾਹਿਬ ਇਹ ਚੇਰ ਨੇ ਵੀ ਸੁਣਿਆ ਚੇਰੇ ਦਾ ਸਖਤ ਨੋਟਿਸ ਲਊਗੀ ਆਪਾਂ ਉਹ ਗੱਲ ਦੀ ਗੱਲ ਤੁਸੀਂ ਤੁਸੀਂ ਮੁੱਦਿਆਂ ਤੇ ਵਿਵਾਦ ਕਰੋ ਇੱਕ ਦੂਜੀ ਦੀ ਖਾਲ ਲਾਓ ਜੋ ਕਹਣਾ ਕਹਿ ਲੋ ਕਹਿੰਦੇ ਹੀ ਹੋ ਪਰ ਪਰਸਨਲ ਇਹ ਤਾਂ ਬਦਾਸ ਕਰਨ ਵਾਲੀਆਂ ਗੱਲਾਂ ਨਹੀਂ ਗਿਆਸ ਪ੍ਰੋਸਾਬ ਉਹਨੇ ਗੱਲ ਪੂਰੀ ਰੱਖੋ ਇੱਕ ਗੱਲ ਪੱਲਵਾਂਗੇ ਥੈਂਕ ਯੂ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਗੱਲ ਪੂਰੀ ਕਰਨ ਦਿਓ ਉਹਨਾਂ ਨੂੰ ਪਹਿਲਾਂ ਗੱਲ ਪੂਰੀ ਕਰ ਲਿਓ ਮੰਤਰੀ ਸਾਹਿਬ ਗੱਲ ਪੂਰੀ ਕਰਨ ਦਿਓ ਉਹਨਾਂ ਨੂੰ ਇਹਦਾ ਗਿਆਸ ਉਹਦਾ ਬੰਦਾ ਬਣਦਾ ਬਣਦਾ ਵਿਰੋਧੀ ਧਿਰ ਦੇ ਨੇਤਾ ਦੇ ਮਗਲ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਪਹਿਲਾਂ ਸਰ ਇੱਥੇ ਕਾ ਇੱਥੇ ਕਾਰਵਾਈ ਹੋਣੀ ਚਾਹੀਦੀ ਹੌਸ ਕੋ ਗਾਉ ਕੱਢਿਆ ਯਾਰ ਕਿੱਦਾਂ ਕਰ ਦੇ ਗਾਉ ਯਾਰ ਹੌਸ ਹੈ ਯਾਰ ਆਪਣਾ ਅਸੀਂ ਗਾਵਾ ਲੈਣ ਆਏ ਗਾਵਾ ਕਰ ਦੇ ਤੂੰ ਸਾਲ ਕਿਹੜੀ ਗੱਲੋਂ ਗਾਵਾ ਕਰਦੇ ਹੋ ਤਾਲੀ ਵਾਹ ਸਾਹਿਬ ਗਾਵਾ ਕਰ ਦਿਓ ਕਿਉਂ ਗਾਵਾ ਕਰਦੇ ਹੋ ਤੂੰ ਕਿਹੜਾ ਕੱਢੂੰਗਾ ਕਿਹੜਾ ਕੱਢੂੰਗਾ ਅਜੀ ਗਾਲਾਂ ਕੱਢੂੰਗਾ ਕਿਹੜੇ ਗਾਲਾਂ ਏ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣਗੇ ਤੁਸੀਂ ਆਪ ਹੀ ਰੋਣਾ ਤਾਂ ਕਿ ਬੈਜੋ ਨਿਓ ਬੈਠੋ ਸਾਰੇ ਬੈਠੋ ਬੈਠੋ ਸਾਰੇ ਬੈਠੋ ਪਲੀਜ਼ ਬੈਠੋ ਮਾ ਸਾਹਿਬ ਬੈਠੋ ਬੈਠੋ ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਪਰ ਚੇਅਰ ਨੇ ਨੋਟਿਸ ਲਿਆ ਆ ਕਰਾਂਗੇ ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ ਬੈਠੋ ਪਲੀਜ਼ ਬੈਠੋ ਪਲੀਜ਼ بیٹھو بیٹھو تھی بیٹھو گے بیٹھو گے تیٹھو گے بیٹھو پلیز تھی ہندی صاحب معافی منگنا چاہتے اس گلتے ہاں جی تھی بیٹھو تھی بیٹھو تسی بیٹھو پھر تسی آگے چیئر تے بیجو آجو بیٹھو بیٹھو پلیس بیٹھو تسی جی بھائی بھائی صاحب دونوں پاس ہیوں ہی نہیں ادھروں کچھ نہیں ہے انہاں نے بالکل نہیں ہے نا بالکل ادھروں کچھ نہیں ہے میں نے گل کر لینے دیو میری بیٹی سوڑنا میں گل کر لینے دیو میری دیتی سپیکر صاحب ایک کمیٹی ہے بیجو دو ਦੇਟਿਸ ਬਿਕਸਾ ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਅਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲ ਤੁਸੀਂ ਰਿਕਾਰਡ ਵੇਖ ਲਓ ਨਾ ਤੁਸੀਂ ਰਿਕਾਰਡ ਇੱਕ ਮਿੰਟ ਯਾਰ ਤੁਸੀਂ ਇੱਕ ਮੈਂ ਸਾਰਾ ਕੁਝ ਰਿਕਾਰਡਡ ਹੈ देयर इज ਨਥਿੰਗ ਇੱਕ ਮਿੰਟ ਯਾਰ ਗਿਆਸ ਗਿਆਸਪੁਰਾ ਸਾਹਿਬ ਚਲੋ ਇੱਕ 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 ਮਿੰਟ ਇੱਕ

ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ देर ਹਾਊਸ ਤੇ ਤੋਂ ਖਤਮ ਹੁੰਦਾ ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲੋ ਲੈ ਤੇ ਰਹੀ ਕਿ ਨਹੀਂ ਬੋਲਣੇ ਕੋਈ ਅੱਛਾ ਦੋ ਮਿਟਾ ਪੌਂਡ ਦੇ ਤੱਕ ਮੇਰੇ ਤੁਸੀਂ ਕੁਝ ਕਹਿਣਾ ਚਾਹੋ ਨੇ ਬਾਦ ਸਾਹਿਬ ਐਸੀ ਸਪੀਕਰ ਸਾਹਿਬ ਤੁਸੀਂ ਇੱਥੇ ਹਾਜ਼ਰ ਨਹੀਂ ਸੀ ਡੈਪਟੀ ਸਪੀਕਰ ਸਾਹਿਬ ਦੀ ਹਾਜ਼ਰੀ ਚ ਹਾਊਸ ਚੱਲ ਰਿਹਾ ਸੀ ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ ਅੱਗੋਂ ਫਿਰ ਇਹਨਾਂ ਨੇ ਵੀ ਮੈਂ ਸਮਝਣਾ ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ ਮੇਰੀ ਗੁਜ਼ਾਰਿਸ਼ ਹੈ ਨਹੀਂ ਮੇਰੀ ਮੇਰੀ میری کو ریکویسٹ ہے سر کی ایور ریکارڈ سارا ریکارڈ کرپا کر کے دونوں مینبر ریکارڈ لے کے, سن کے. پھر جو فیصلہ گی جو <تصفح> आ, आ, کرو گے سامان پرچہ تاریوال صاحب سارا وایا نے نے تھا نہ بھی لیا نشے ویچ دو سو رہی لے ਉਹਨਾਂ ਨੇ ਸਾਰੀ ਪਾਰਟੀਆਂ ਉਹਨਾਂ ਨੇ ਸਾਰੀ ਪਾਰਟੀਆਂ ਵੀ ਨਵਾ ਕੀਤਾ ਜਾ ਠੀਕ ਹੈ ਬੈਠੋ ਆਹ ਇਹਨਾਂ ਦੀ ਗੱਲ ਥੀ ਪਹਿਲੇ ਡਾਤਾ ਰਿਕਾਰਡ ਚੈੱਕ ਕਰ ਲੈਂਦੇ ਠੀਕ ਹੋ ਜਾਏਗਾ ਤੁਸੀਂ ਕੋਈ ਸਾਲ ਕੋਈ ਸਾਨੂੰ ਸਾਧਨ ਕੋ ਤੇ ਕੋਈ ਨਾ ਜਾਵੇ ਇੱਥੇ ਕੋਈ ਕਾਹੂ ਸਾਨੂੰ ਜਿਹੜਾ ਉਹਨਾਂ ਨਾਲ ਗੱਲ ਕਰਨਾ ਹੈ ਉਹ ਨੂੰ ਠੀਕ ਹੈ ਬੈਠੋ ਕੋਈ ਬੰਦਾ ਗੱਲ ਕਰਦਾ ਜਾ ਆ ਗਈ ਗੱਲ ਆ ਗਈ ਗੱਲ ਆ ਗਈ ਆਗੀ ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆਪਾਂ ਦੇਖੋ ਮੈਂ ਸਤਕਾਰਯੋਗ ਮੈਂਬਰ ਸਰਵਾਂ ਨੂੰ ਬੇਤੀ ਕਰਦਾ ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ ਜੇ ਕਿਸੇ ਨੇ ਕਾਰਵਾਈ ਕੀਤੀ ਬਿਲਕੁਲ ਦੇਖੇ ਕਰੋ ਕਾਰਵਾਈ ਕਰਨਾ ਤਾਂ ਗੱਲ ਵਧੀਏ ਦੱਸੋ ਨੰਬਾ ਹੁਣੇ ਲੋ ਬੈਠੋ ਬਿਠ ਬਿਠ ਦੇਖ ਆਪਣੇ ਕੋਲੇ ਸਭ ਕੁਝ ਰਿਕਾਰਡਡ ਹੈ ਜੀ ਵਿਲ ਚੈੱਕ ਇਟ ਵਿਲ ਚੈੱਕ ਇਟ اچھا ہینڈی صاحب کی کہہ رہے تُسی نہیں نہیں جا ہینڈی صاحب ہینڈی صاحب جی کی کہہ رہے ہو چلو ٹھیک ہے